ਅੱਛਾ ਕੀ ਨਾ ਜੀ ਰਾਣੀ ਕੌਰ ਜੀ ਅੱਛਾ ਤੁਹਾਡੇ ਜਿਹੜੀਆਂ ਸੱਤਾ ਵੱਜੀਆਂ ਕਿ ਕਾਰਨ ਹੋਇਆ ਕਿਉਂ ਜੀ ਅਸੀਂ ਜੀ ਜਿਆਦਾ ਸਮਾਨ ਪਾਈ ਜਾਂਦੇ ਸੀਗੇ ਕਰਨ ਨੂੰ ਜਾਂਦੇ ਸੀਗੇ ਇਹਨਾਂ ਨੇ ਬਾਹਰੋਂ ਬੰਦੇ ਮਂਗਾ ਕੇ ਸਾਡੇ ਗੁੱਟ ਤਮਾਰ ਕਰੀਤਾ ਹਕੰਗਾ ਵੀ ਦਿੱਤਾ ਮੇਰੇ ਲੀੜੇ ਵੀ ਸਾਰੇ ਪਾੜਦੇ ਆਗੇ ਮੇਰੇ ਘਰ ਵਾਲੇ ਦਾ ਸਿਰ ਪਾੜਤਾ ਮੇਰੇ ਵੀ ਗੁੱਟ ਵਾਰ ਤੋੜਦੇ ਅੱਛਾ ਕਿਹਨੇ ਮਾਰਿਆ ਤੁਹਾਡੇ ਗੁੱਟ ਮਾਰ ਕਿਹਨੇ ਕੀ ਚੱਕੀ ਨਾ ਆਉਦਾ ਗਾਮੇ ਨਾ ਗਾਮੇ ਨਹੀਂ ਗਾਮਾ ਜੀ ਦੋਹੇ ਦੇ ਸਾਲੇ ਆ ਵੀ ਅੱਛਾ ਕਿੰਨੇ ਘਰਾਂ ਵਾਲੀ ਕਿੱਟ ਮਾਰਨ ਨਾਲ ਕਿੰਨੇ ਬੰਦੇ ਆਏ ਸੀ ਇਹ ਗੱਡੀ ਭਰੀ ਸੀ ਜੀ ਗੱਡੀ ਭਰੀ ਵੀ ਸੀ ਵਿੱਚ ਸੂਟਿੰਗ ਰੱਖਾਉਂਗਾ ਸੀ ਜੀ ਅਸੀਂ ਮਾਫਤ ਲੈ ਕੇ ਸੀ ਜੀ ਕੰਮ ਉਹ ਤੁਹਾਨੂੰ ਤਾਂ ਕੀਆਂ ਦਿੱਤਾਂ ਜੀ ਕਹਿੰਦਾ ਪਿਸਤੌਲ ਆ ਮੇਰੇ ਕੋਲੇ ਤੁਹਾਨੂੰ ਜੀ ਇਹਨਾਂ ਦਾ ਮਾਰਨ ਦਾ ਖਤਰਾ ਜੀ ਕਹਿੰਦੇ ਪਿਸਤੌਲ ਮਾਰਾਂਗੇ ਕਹਿੰਦੇ ਜਦੋਂ ਮਾਰ ਇੱਕ ਨੈਣੇ ਵਾਲ ਤੋਂ ਪਹਿਲਾਂ ਇਹਨਾਂ ਨੇ ਬੰਦਾ ਮਾਰਿਆ ਜੀ ਉਥੇ ਵੀ ਪੈਸੀ ਉੱਥੇ ਦੇ ਗਏ ਕੋਈ ਤੁਸੀਂ ਕੀ ਚਾਹੁੰਦੇ ਹੋ ਤੁਸੀਂ ਇਨਸਾਫ ਮੰਗਦਾ ਚਾਹੀਦਾ ਅਸੀ ਤਾਂ ਹੀ ਕੰਨੇ ਸੀ ਹੋਰ ਕਿਹੜਾ ਸੀ ਕੋਈ ਹੋਰ ਬੰਦਾ ਨਕੜਿਆ ਮੇਰ ਗਾਮਾ ਪੰਜ ਜਾਣੇ ਆ ਪੰਜ ਜਾਣੇ ਸੀ ਜਿੱਕ ਗਾਮਾ ਸੀ ਕਿਤੇ ਘਰ ਵਾਲੀ ਸੀ ਦੋਏ ਦੇ ਸਾਲੇ ਸੀ ਇੱਕ ਹੋਰ ਭਾਈ ਸੀ ਪੱਗ ਜੀ ਵਾਲਾ ਹੁਣ ਕੀ ਚਾਹਨੇ ਆਲਕੜਿਆ ਤੋਂ ਅਜੀ ਜੀ ਕੀ ਚਾਹਨੇ ਨੇ ਅਜੀ ਤਾਂ ਕਹਿੰਦੇ ਭਾਈ ਇਹਨਾਂ ਨੂੰ ਅੰਦਰ ਕਰਾਉਣੇ ਜੀ ਪਰਚੇ ਕਰਾਉਣੇ ਨਾ ਤੇ ਜੀ ਹੁਣ ਕੀ ਚਾਹਨੇ ਸੀ ਵੀੜੀ ਲਾਉਣੀ ਐ ਇਸ ਤਾਂ ਪਰਚੇ ਕਰਾਉਣੇ ਜੀ ਅੰਦਰ ਕਰਾਉਣੇ ਇਹਨਾਂ ਨੂੰ ਪੌਸਿਬਲ ਹੈ ਜੀ ਲੋੜੀ ਨਾ ਸੁਣੀ ਫੇਰ ਕੀ ਕਰੋ ਤੁਹਾਡਾ ਪੀਪੀ ਐਕਸ਼ਨ ਹੈ ਕਹਾਂ ਦਾ ਕਰਵਾ ਜਾ ਤੋ ਹਾਂ ਜਾ ਬਡਾਂਗੀ ਜੀ ਫੇਰ ਅਸੀਂ ਕੋਈ ਆਪਰੇ ਜਵਾਰ ਕਰ ਹਾਂ ਪੰਕੀ ਨਦਰ ਅਰਜਿੰਦਰ ਰਾਏ ਮੇਰਾ ਨਾਮ ਅਚਾ ਜਿਹੜੀ ਤਰੇਣੀਆਂ ਸੱਤਾ ਵੱਜੀ ਗਏ ਕੀ ਕਾਰਨ ਆ ਕਿਉਂ ਵੱਜੀ ਮੇ ਜੀ ਕਾਰਨ ਜੀ ਇਹ ਸੀ ਪਹਿਲਾਂ ਮੇਰੇ ਲਈ ਵੀ ਆਲੂ ਕੰਡੇ ਮੈਂ ਰਖਲੇ ਆਂਦੇ ਬਸ ਆਂਡਿਆਂ ਦੀ ਖੈਣਾ ਇਹਨਾਂ ਨੇ ਬੰਦੇ ਬਾਹਰੋਂ ਮਂਗਾਏ ਬਾਹਰੋਂ ਮਂਗਾ ਕੇ ਬੰਦੇ ਤੇ ਅਸੀਂ ਜਮਾਨ ਚੱਕਣ ਲੱਗ ਤੇਰੇ ਵਿਦ ਹੱਜ ਜਾਣੇ ਕਹਿਣ ਲੱਗੇ ਤੁਸੀਂ ਜਾਓ ਇਹਨਾਂ ਨੇ ਖਾਣਾ ਹੀ ਕਰੀ ਹੋਣੀ ਵੀ ਸਪੋਰਟਰਾਂ ਨੇ ਰਹਿ ਗਏ ਤੇ ਇਹ ਤਾਂ ਕਹਿੰਦੇ ਜਿਵੇਂ ਸਾਡੇ ਕੋਲ ਬਿਸਤੌਲ ਵੀ ਆਇਆ ਜਾਵਾਂ ਕਿਸੇ ਨੂੰ ਫੇਰ ਅਸੀਂ ਉਹ ਕਰਾਂਗੇ ਹਜੇ ਵੀ ਕਿਹੜਾ ਬੋਲਣ ਨੂੰ ਹਰਦੇ ਆ ਛੋਟੀ ਦੁਕਾਨ ਚ ਗਾਵਾਂਗੇ 2 ਕੁ ਸੌ ਬਹੁਤ ਕੁਝ ਕਰਿਆ ਇਹਨਾਂ ਨੇ ਰੇਟ ਘੱਮ ਚਬਾ ਚਾ ਮਾਰੂ ਖਟਮਾਰ ਕੀਤੀ ਕੀ ਨੇ ਉਹਦਾ ਨਾਂ ਕੀ ਹੈਗਾ ਉਹਦਾ ਨਾਂ ਮੂੜੀ ਹੈ ਜੀ ਮੂੜੀ ਮੂੜੀ ਹੈ ਜੀ ਉਹ ਕਰਨ ਜਿਹੜੇ ਸਾਡੇ ਜਿਹਨੇ ਵਾ ਲੈਂਦੇ ਆ ਜਿਹਨੇ ਕਾਂਟਾ ਖੰਡੀ ਉਦੋਂ ਛੱਡ ਦਿੰਦੇ ਆ ਥਾਣੇ ਸ਼ਿਕਾਇਤ ਕਰੀਏ ਤੇ ਸਾਨੂੰ ਥਾਣੇ ਜੀ ਸਾਣੇ ਗਏ ਆ ਹਾਂ ਕੀ ਕਹਿੰਦੇ ਥਾਣੇ ਜੀ ਕੋਈ ਬੋਝ ਦਾ ਸਸਤ ਨਹੀਂ ਹੈਗੀ ਅੱਛਾ ਜਦੋਂ ਤੁਸੀਂ ਹਸਲ ਦਾਖਲ ਹੋਏ ਆ ਉੱਥੇ ਡੋਡੇ ਕਿ ਬਿਆਨ ਲਾਈ ਨਹੀਂ ਆਇਆ ਕੋਲਸਲਾ ਆਇਆ ਦੋ ਦੋ ਹੋ ਗਿਆ ਸੀ ਅੱਛਾ ਕਾਰਵਾਈ ਹੋਈ ਜਾਂ ਨਹੀਂ ਕਾਰਵਾਈ ਹੋਈ ਹੈ ਜੀ ਉਹ ਕੀ ਕਾਰਵਾਈ ਕੀਤੀ ਕਾਰਵਾਈ ਦਾ ਵਸਾਈ ਕਰਕੇ ਨੌ ਲਿਖਿਆ ਬੜਿਆ ਕਿਸੇ ਕਿਸੇ ਨੌ ਲਿੱਤੇ ਮੜੇ ਮੁੱਟੇ ਜੀ ਬਸ ਕੁਝ ਫੱਟ ਨਹੀਂ ਹੁਣ ਆ ਜੀ ਦਾ ਪਰਚਾ ਹੀ ਕਰਾਉਣਾ ਦਾ ਸਾਫ ਮਿਲਦਾ ਦੇ ਕਾਲਾ ਅੱਛਾ ਕਾਲੀਕ ਤੁਹਾਡੇ ਤੁਹਾਡੇ ਸਕੇ ਨਾਲ ਪੁੱਟ ਮਾਰ ਕੀਤੀ ਹੈ ਕਿਹੜੇ ਚਾਚੇ ਦੇ ਮੁੰਡੇ ਚਾਚੇ ਦੇ ਮੁੰਡੇ ਵੀ ਮਾਸੀ ਦੇ ਮੁੰਡੇ ਆਏ ਹੈ ਹੈ ਗਰੀਬ ਹੈ ਨਹੀਂ ਬਿਚਾਰੇ ਕੋਲ ਕੋਸਾ ਕਲੀਨੇ ਕਹੇ ਸੀ ਅੰਦੇ ਉਹਨੇ ਟੈਂਪਸ ਕਰ ਲਾਂਗੀ ਅੰਦੇ ਲਈ ਅਲੂਲੀ ਜੀ ਤਾਂ ਗੁਆਰਨੀ ਨਹੀਂ ਬਹੁਤ ਮਤ ਦਿੱਕਰੀ ਗਈ ਸੀ ਤੇ ਐਂ ਕਰਕੇ ਧਰਮ ਸਿੰਘ ਜਿਆਦਾ ਰੋਟੀ ਖਾਂਦੀ ਹੋ ਜਾਣ। ਉਨੀ ਕਰੀ ਕਿ ਬੰਦੇ ਬਿਕਣੋ ਖਾਦਾ ਸਮਾਨ ਇਹ ਗਿਣਦਾ ਨਹੀਂ ਜੇ 20 ਦੇ ਤੇ 20 ਦੇ ਦਾ 10 ਦੇ ਨਹੀਂ ਹੈਗੇ ਕਹਿੰਦਾ ਚਲ ਕੋਈ ਹੋਰ ਕੱਢ ਲੂੰਗੀ ਜੀ। ਉਹਨਾਂ ਨੇ ਕੰਮ ਕਰਤਾ ਛਾਪਾ। ਉਹਨੇ ਕਿਹਾ ਵੀ ਕਿਸੇ ਸਾਹ ਬਣ ਨੂੰ ਆਪਾਂ ਉਹਨਾਂ ਤੋਂ ਹਲਾ ਗਏ ਅਟਾ ਚੱਕਾ ਗੀ। ਆ ਕਰਦਾ ਵੀ ਏਡੇ ਚਕਾਉਣ ਦੇ ਕਰਕੇ ਨੇ ਕੁੱਟ ਮਾਰ ਕੇ ਪਹਿਲਾਂ ਵੀ ਕੁੱਟ ਤੇ ਪਹਿਲਾਂ ਵੀ ਉਹਨੂੰ ਦੋ ਵਾਰੀ ਕੁੱਟ ਗਿਆ ਉਹਨਾਂ ਨੂੰ। ਫੇਰ ਉਹ ਜੀਤੀ ਜਾ ਕੁੱਟ ਗਿਆ ਉਹਨਾਂ ਦੇ ਅਕਾਲੀ ਦਰਬ ਦਾ ਬੰਦਾ ਉਹ ਕ ਤੇ ਉਹ ਤੁਵਾ ਬੋਨੇ ਕਰਕੇ ਸਾਰਾ ਕੁਝ ਮੁਰਕੇ ਰਾਤ ਨੂੰ ਫੇਰੀ ਨੂੰ ਲਈ ਮਾਰਨਾ ਸੀ ਨਾ ਬਾਕਰਮੀ ਬਚਿਆ ਹੋਗਾ ਜਾਈ ਬਹੂ ਨਾ ਆਉਂਦੀ ਇਹ ਹੱਥ ਤੇ ਕਰਦੀ ਉਹ ਤੋ ਮਾਰਦੀ ਦਾ ਨਾਲ ਦੀ ਕੱਢੀ ਗਈ ਹੱਥ ਤੇ ਕਰੀ ਉਹ ਫਿਰ ਘਟ ਘਟ ਤੂੜ ਪਿਆ ਖੜੀ ਹੈਗੀ ਦਾ ਜਾ ਕੇ ਚਾਰ ਪੰਜ ਟਾਈਮ ਪਾਸ ਕਰਦਾ ਗਈ ਬੰਦਾ ਉਹ ਪੈਸੇ ਆਦਾ ਦੰਦਾਗਾ ਪੈਸਾ ਚਾਰ ਸ੍ਰੀਤੀ ਤਾਂ ਉਹ ਕਮੂੜਾ ਫੇਰ ਪੜ ਗਿਆ 25000 ਰੁਪਏ ਤਾਂ ਤੇ ਉਹ ਭਲੇਖੇ ਨੇ ਮਾਰਿਆ ਗਿਆ ਮਾਰਨਿੰਗ ਮਾਰਨ ਆਈ ਸੀ ਮਨ ਕੀ ਚਾਲ ਆ ਪਈ ਸੋ ਮੇਰਾ ਨਾ ਬਲਦੇਵ ਸਿੰਘ ਆ ਜੀ ਅੱਛਾ ਇੱਕ ਇੱਥੇ ਕੱਲ ਉਹ ਕੁਝ ਦਿਨ ਪਹਿਲਾਂ ਮਾਰਕਟ ਆਈ ਹੋਈ ਆ ਦੀ ਕਾਰਨ ਸੀ ਉਸ ਨੂੰ ਪਤਾ ਹੀ ਲੱਗਿਆ ਹੋ ਸਾਰੀ ਗੱਲਬਾਤ ਉਹ ਆਇਆ ਜੀ ਇੱਥੇ ਇਹ ਗੱਡੀ ਲਾ ਦਿੰਦਾ ਸੀਗਾ ਮੂਰੇ ਵੀ ਗੱਡੀ ਮੂੰਖ ਖੜਿਆਉਂਦਾ ਸੀ ਉਹਨਾਂ ਨੂੰ ਆਇਆ ਲਾਤਾ ਸੀ ਜਾਣ ਕੇ ਲਾਉਂਦਾ ਇਹ ਜਿਹੜਾ ਖੋਖਾ ਹੈਗਾ ਜੀ ਆਂਡਿਆਂ ਵਾਲਾ ਇਹ ਲੱਗਾ ਵਾ ਗੁਰੂ ਘਰ ਦੇ ਮੂਰੇ ਇੱਧਰ ਗੁਰੂ ਘਰ ਆ ਮੂਰੇ ਆਂਡਾ ਵਾਲਾ ਖੋਖਾ ਅਸੀਂ ਇਹ ਕਹਿੰਦੇ ਆ ਵੀ ਇਹ ਧਰਮ ਜਗ੍ਹਾ ਦੇ ਮੂਰੇ ਆਂਡੇ ਨਹੀਂ ਰੱਖਣੇ ਹੁਣੇ ਚਾਹੀਦੇ ਇੱਕ ਜਿਹੜੇ ਨਾ ਦੁਕਾਨਾਂ ਪਿੱਛੇ ਸਬਜ਼ੀ ਵਾਲਨਾਂ ਇਹ ਆ ਸਰਕਾਰੀ ਜਗ੍ਹਾ ਦੇ ਵਿੱਚ ਇੱਕ ਕਮੇਟੀ ਦੀ ਜਗ੍ਹਾ ਗਈ ਜੀ ਇੱਥੇ ਦੁਕਾਨਾਂ ਲਵਾਈ ਬੈਠੇ ਆ ਇੱਥੇ ਧਾਮ ਲੱਗਦਾ ਤੇ ਮਤਲਬ ਨੁਕਸਾਨ ਹੁੰਦਾ ਇਹ ਦੁਕਾਨਾਂ ਵੀ ਇੱਥੋਂ ਚੱਕਣਾ ਜਾਣੀਆਂ ਚਾਹੀਦੀਆਂ ਤੇਰਾ ਨਾ ਕਰਨ ਸਿੰਘ ਕਰਨ ਸਿੰਘ ਇਹ ਕੋਸ਼ਿਸ਼ ਪਹਿਲਾਂ ਫੋਡੇ ਵੱਲੋਂ ਐਲੀਗੇਸ਼ਨ ਲੱਗਿਆ ਵੈ ਤੇ ਇੱਥੇ ਐਲੀਗੇਸ਼ਨ ਲੱਗਿਆ ਗਿਆਗਾ ਫੋਡੇ ਤੇ ਵੀ ਤੁਸੀਂ ਮਾਰਕੀਟਾਈਂਗ ਕੀਤੀ ਆ 15 ਨੂੰ ਸੱਜ ਕੇ 2-3 ਬੰਦਿਆਂ ਦੇ ਸਿਰ ਪਾੜੇ ਆ ਉਹ ਕੀ ਕਾਰਨਾ ਉਹ ਕਾਰਨੇ ਆ ਜੀ ਇੱਥੇ ਥਾਲੀ ਵਾਲ ਆਇਆ ਸੀਗਾ ਗੱਡੀ ਤੇ ਆਂਡੇ ਲੈਣ ਉਹ ਇੱਥੇ ਰੋਕਿਆ ਇੱਥੇ ਗੱਡੀ ਖੜੀ ਸੀ ਸਾਈਡ ਤੇ ਇਹ ਨੰਗਣ ਨਹੀਂ ਸੀ ਤੇਦੇ ਜੋ ਨੰਗਣ ਨਹੀਂ ਸੀ ਤੇਦੇ ਉਹ ਇੱਥੇ ਕਿਸੇ ਨੇ ਹਟਾਇਆ ਵੀ ਐ ਕਰਕੇ ਵੀ ਆਹ ਕੰਮ ਨਾ ਕਰੋ ਉਹਦੇ ਮਗਰ ਸੋਟੀ ਦਾ ਕੇ ਪੈ ਗਿਆ ਮਗਰ ਇੱਥੇ ਫਿਰ ਅਲਕੜਿਆਂ ਦਾ ਜੀਤੀ ਖੜਾ ਸੀ ਮੇਰੇ ਕੋਲੇ ਫਿਰ ਉਹ ਇਹਨਾਂ ਦੇ ਕੋਲੇ ਗਿਆ ਵੀ ਐ ਕਰਕੇ ਕੀਆ ਫਿਰ ਉਹਦੇ ਮਗਰ ਡੰਡਾ ਲੈ ਕੇ ਪੈ ਠੀਕ ਆ ਫਿਰ ਆਥ ਨੇ ਆ ਕੇ ਉਹਦੇ ਨਾਲ ਲੜਾਈ ਹੋਈ ਉਹ ਫਿਰ ਆ ਕੇ ਉਹਨਾਂ ਤੇ ਇਹ ਰਪਟ ਲਿਖਾਇਆ ਵੀ ਇਹਨੇ ਮੈਨੂੰ ਬੰਦਾ ਉੱਥੋਂ ਦਾ ਅਲਕੜਿਆਂ ਦੇ ਬੰਦੇ ਤੋਂ ਮੈਨੂੰ ਘਟਾਇਆ ਕੰਮ ਇਹਨੇ ਤੇ ਹੁਣ ਉਹਨਾਂ ਨੇ ਲਾਇਆ ਵੀ ਤੇ ਤੂੰ ਦੋ ਤਿੰਨ ਸਾਲੇ ਇੱਕ ਜਿੱਤੀ ਇੱਕ ਬੰਦਾ ਹੋਰ ਪੰਜ ਜਣੇ ਨੇ ਤੂੰ ਮਾਰਕਟਾਈ ਕੀਤੀ ਇਹਨਾਂ ਦੇ ਸਾਰੇ ਪਰਿਵਾਰ ਨੂੰ ਤੁਹਾਡਾ ਕੀ ਕਹਿਣਾ ਹੈ ਜੀ ਇਹ ਗੱਡੀ ਲਈ ਵੀ ਸੀ ਨਾਂਗਾ ਬੰਦ ਸੀ ਇਹਨਾਂ ਦਾ ਮੈਨੂੰ 15 ਦਿਨ ਰੋਕ ਕੇ ਤੰਗ ਕਰਦੇ ਨੂੰ ਗਾਲ੍ਹਾਂ ਕੱਢਦੇ ਸੀ ਫਿਰ ਮੈਂ ਕਾਲੇ ਦੇ ਘਰੇ ਵੀ ਜਾ ਕੇ ਆਇਆ ਜਿਹੜੇ ਇਹਨਾਂ ਨੂੰ ਤੰਗ ਕਰਦੇ ਮੈਨੂੰ ਰੋਕ ਮਾੜਾ ਮੋਟਾ ਇਹਨਾਂ ਨੂੰ ਫਿਰ ਪਤਨ ਦੇ ਕੋਲ ਫਰੀ ਚਲਣ ਦੇ ਗਿਆ ਤੁਹਾਡੇ ਤੇਲੀ ਵੀ ਸੜਾਗਾ ਉਹਦੇ ਬਾਰੇ ਕੀ ਕਹਿਣਾ ਉਹ ਤਾਂ ਕੀ ਕਹਿਣਾ ਤੁਹਾਡੇ ਤੇਲੀ ਵੀ ਸੜਾ ਵੀ ਪੰਜ ਕੋ ਟੈਂਪੂ ਪਰ ਕੈਂਟਰ ਪਰ ਕੇ ਲੱਗੇ ਆ ਬੰਦਿਆਂ ਦਾ ਤੁਸੀਂ ਨੂੰ ਹੀ ਬੰਦਾ ਨਹੀਂ ਜੀ ਆਇਆ ਕੈਂਟਰ ਭਰ ਕੇ ਮੇਰਾ ਰਿਸ਼ਤੇਦਾਰ ਆ ਹੈ ਬਸ ਇੱਥੇ। ਅੱਛਾ। ਉਹਦੇ ਨਾਲ ਲੜਾਈ ਹੋਈ ਆ ਤੇ ਪਹਿਲਾਂ ਜੀਤੀ ਨਾ ਹੋਈ ਸੀ। ਨਹੀਂ ਨਾ ਜੀ ਤੁਹਾਡਾ। ਮਨਜੀਤ ਸਿੰਘ। ਮਨਜੀਤ ਸਿੰਘ ਜੀਤੀ। ਅੱਛਾ ਇੱਕ ਤੁਹਾਡੇ ਤੇ ਅਲੀਗੇਸ਼ਨ ਲੱਗੇ ਆ ਵੀ ਕੋੜਾ ਦੇ ਗਵਾਰਡ ਦੇ ਵਿੱਚ ਕੋਈ ਆਂਡਾ ਆਂਡੇ ਵੇਚਣ ਵਾਲਾ ਗਰਨਾਪ ਸਿੰਘ ਗਾਮਾ। ਉਹਦੇ ਨਾਲ ਮਿਲ ਕੇ ਤੁਸੀਂ ਇੱਕ ਦੋ ਜਣੇ ਦੀ ਕੁੱਟ ਮਾਰ ਕੀਤੀ ਆ ਜਿੰਦੂ ਦੀ ਇੱਕ জাফর ਦੀ ਇੱਕ ਜਿੰਦੂ ਦੀ ਘਰ ਵਾਲੇ ਵੀ। ਉਹ ਚ ਕਿੰਨੀ ਸੱਚਾਈ ਆ ਕੀ ਗੱਲਬਾਤ ਸੀ ਉਹ ਦੱਸੋ। ਮੇਰਨਾ ਤਾਂ ਜੀ ਦਿਨੇ ਮਤਲਬ ਧਾਰੀ ਵਾਲ ਪੰਜਾਬੀ ਢਾਬੇ ਵਾਲਾ ਆਂਡੇ ਲੈਣ ਆਇਆ ਸੀਗਾ ਜੀ। ਜਦੋਂ ਆਂਡੇ ਲੈਣ ਆਇਆ ਇਹ ਉਹਦੇ ਮਗਰ ਪੈ ਗਿਆ ਜੀ। ਵੀ ਮਤਲਬ ਇੱਥੇ ਤੂੰ ਗੱਡੀ ਖੜਾਉਣਾ ਉਹ ਮੈਂ ਆਂਡੇ ਰਹਿ ਲੈ ਮੈਂ ਜਾਣਾ ਚੱਲ ਜਦੋਂ ਉਹਨੂੰ ਗਾਲਾਂ ਕੱਢਣ ਲੱਗਿਆ ਮੈਂ ਇਹਨੂੰ ਕਿਹਾ ਮੈਂ ਕਿਹਾ ਬਾਈ ਇਹਦੇ ਨਾਲ ਕਿਉਂ ਲੜਦੇ ਨੇ ਉੱਠ ਜਾਣਾ ਜਦੋਂ ਉਹ ਮਤਲਬ ਉੱਥੋਂ ਮਤਲਬ ਤੁਰਨ ਲੱਗਿਆ ਉਸ ਤੋਂ ਬਾਅਦ ਡਾਂਗ ਲੈ ਕੇ ਮੈਨੂੰ ਪੈ ਗਿਆ ਮੈਨੂੰ ਗਾਲਾਂ ਕੱਢਣ ਲੱਗਿਆ ਉੱਥੇ ਉਸੇ ਗਵਾਰਡ ਦਾ ਬੰਦਾ ਮਤਲਬ ਜੱਗੂ ਕਹਿੰਦੇ ਜੱਗੂ ਸ਼ਰਮਾ ਜੀ ਉਹ ਮੂਰੇ ਹੋਇਆ ਵੀ ਇਹਦਾ ਕੀ ਕਸੂਰ ਹੈ ਇੱਥੇ ਐਨੀ ਮੇਰੇ ਨਾਲ ਤਾਂ ਗੱਲ ਹੀ ਨਹੀਂ ਤੇ ਛੋੜੇ ਤੇ ਉਹ ਕਹਿੰਦਾ ਵੀ ਕੁੱਟਮਾਰ ਕੀਤੀ ਐ ਵੀ ਹੈਗਾ ਨਹੀਂ ਕੁੱਟਮਾਰ ਨਹੀਂ ਕੀਤੀ ਤੂੰ ਹੀ ਮੈਂ ਰਾਤ ਨੂੰ ਇੱਥੇ ਆਇਆ ਉਈ ਮੈਨੂੰ ਪਤਾ ਨਹੀਂ ਇਹਨਾਂ ਦੀ ਆਸ ਵਿੱਚ ਬੜੀ ਮੋਟੀ ਲੜਾਈ ਹੋਈ ਹੈ ਉਹ ਗੱਡੀ ਮੂਰੇ ਲਾਉਂਦਾ ਸੀ ਉਹਨੂੰ ਗਾਲਾਂ ਗੂਲਾ ਕੱਢਦਾ ਸੀ ਗਾ ਮੈਨੂੰ ਦਿਨੇ ਵੀ ਕੱਢੀ ਗਿਆ ਉਹਦੇ ਘਰੋਂ ਵੀ ਕੱਢੀ ਗਈ ਹੈ ਇਹ ਜਿਹੜਾ ਦੋ ਤਰ੍ਹਾਂ ਦੀ ਲੜਾਈ ਹੋਈ ਸੀ ਇੱਕ ਪਾਸੇ ਜਿਹੜਾ ਰਜਿੰਦਰ ਸਿੰਘ ਉਰਫ ਜਿੰਦੂ ਉੱਤੇ ਉਹਦੇ ਘਰ ਵਾਲੀ ਰਾਣੀ ਕੌਰ ਦਾਖਲ ਹੋਈ ਸੀ ਤੇ ਇਹਦਾ ਅਸੀਂ 6 ਤਰੀਕ ਨੂੰ ਬਿਆਨ ਲਿਖਿਆ ਸੀ ਇਹ ਕਹਿੰਦੇ ਸਾਡੀ ਰਾਜਨਾਮੇ ਦੀ ਗੱਲ ਚੱਲਦੀ ਹੈ ਤੇ ਜਦੋਂ ਸਾਡਾ ਰਾਜਨਾਮਾ ਨਾ ਸਿਰੇ ਚੜਿਆ ਫਿਰ ਅਸੀਂ ਅੱਗੇ ਕਾਰਵਾਈ ਕਰਵਾਵਾਂਗੇ ਉਸ ਤੋਂ ਬਾਅਦ ਉਹ ਸਾਡੇ ਕੋਲ ਹਜੇ ਤੱਕ ਪਹੁੰਚੇ ਨਹੀਂ ਹੈਗੇ ਇਹਨਾਂ ਨੂੰ ਫੋਨ ਵੀ ਕਰਿਆ ਸੀ ਕੱਲ ਵੀ ਨਹੀਂ ਆਏ ਹੈਗੇ ਤੇ ਜੇ ਇਹਨਾਂ ਦਾ ਪੂਰਾ ਜੀ ਨਾਮ ਨਹੀਂ ਹੁੰਦਾ ਤਾਂ ਜੋ ਇਹ ਸਟੇਟਮੈਂਟ ਲਿਖਾਉਣਗੇ ਉਹਦੇ ਮੁਤਾਬਕ ਕਾਰਵਾਈ ਕੀਤੀ